ਪੰਜਾਬ 'ਚ ਲਗਾਤਾਰ ਗੁੰਡਾ ਰਾਜ ਪੈਰ ਪਸਾਰਦਾ ਜਾ ਰਿਹਾ ਹੈ। ਇੱਕ ਦੁਕਾਨਦਾਰ ਦੀ ਗੁੰਡਿਆਂ ਵੱਲੋਂ ਕੀਤੀ ਕੁੱਟਮਾਰ ਦਾ ਮਾਮਲਾ ਹਾਲੇ ਠੰਡਾ ਵੀ ਨਹੀਂ ਹੋਇਆ ਸੀ ਕਿ ਇੱਕ ਹੋਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਲੁੱਟ ਦੀ ਨੀਅਤ ਨਾਲ ਇੱਕ ਦੁਕਾਨਦਾਰ ਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਫਰੀਦਕੋਟ ਸ਼ਹਿਰ ਦੇ ਕੋਟਕਪੂਰਾ ਵਿੱਚ ਰੋਜ਼ਾਨਾ ਘਟਨਾਵਾਂ ਵਾਪਰ ਰਹੀਆਂ ਨੇ ਤੇ ਪੂਰੇ ਸ਼ਹਿਰ 'ਚ ਡਰ ਦਾ ਮਾਹੌਲ ਖੜਾ ਕਰ ਦਿੱਤਾ ਹੈ। ਵਪਾਰੀਆਂ ਕੋਟਕਪੂਰਾ 'ਚ ਵਾਪਰੀਆਂ ਦੋ ਘਟਨਾਵਾਂ 'ਚ ਜਿਸ ਨੂੰ ਵਪਾਰੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਕਿਤੇ ਨਾ ਕਿਤੇ ਪੁਲਿਸ ਤੇ ਵੀ ਵੱਡੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਦਰਅਸਲ ਕੋਟਕਪੂਰਾ 'ਚ ਇੱਕ ਦੁਕਾਨਦਾਰ ਨੂੰ ਦੁਕਾਨ 'ਚੋਂ ਘੜੀਸ ਕੇ ਬਾਹਰ ਕੱਢ ਕੇ 15 ਤੋਂ 20 ਬਦਮਾਸ਼ਾਂ ਨੇ ਬੁਰੇ ਤਰੀਕੇ ਨਾਲ ਕੁੱਟਿਆ ਸੀ ਤੇ ਜਿਸ ਨਾਲ ਉਹ ਬੁਰੇ ਤਰੀਕੇ ਨਾਲ ਜ਼ਖਮੀ ਹੋ ਗਿਆ ਸੀ। ਬਹਰਹਾਲ ਇਸ ਘਟਨਾ ਦੇ ਵਾਪਰਨ ਤੋਂ ਬਾਅਦ ਕੋਈ ਵੀ ਪੁਲਿਸ ਅਧਿਕਾਰੀ ਮੌਕੇ ਦਾ ਜਾਇਜ਼ਾ ਲੈਣ ਨਹੀਂ ਪਹੁੰਚਿਆ, ਜਿਸ ਨੂੰ ਲੈ ਕੇ ਵਪਾਰੀ ਵਰਗ 'ਚ ਗੁੱਸੇ ਦਾ ਮਾਹੌਲ ਹੈ।
ESI hospital ਹੈ ਫੋਕਲ ਪੁਆਇੰਟ ਦੇ ਵਿੱਚ ਜੀ, ਉਹਦੇ ਸਾਹਮਣੇ ਉਹ ਚਾਰ ਬੰਦਿਆਂ ਨੇ ਖੜੇ ਆ ਤੇ ਉਹਨਾਂ ਦੇ ਹੱਥ 'ਚ ਹਥਿਆਰ ਸੀ, ਇੱਕ ਦੇ ਹੱਥ 'ਚ ਬੈਟ ਸੀ, ਇੱਕ ਦੇ ਹੱਥ 'ਚ ਕਾਪਾ ਸੀ। ਉਹਨਾਂ ਨੇ ਮੈਨੂੰ ਜਦੋਂ ਵੇਖਿਆ ਸਕੂਟਰ ਤੇ ਇਕੱਲਾ ਆਉਂਦਾ ਪਿਆ, ਉਹਨਾਂ ਨੇ ਮੇਰੇ ਸਿਰ ਤੇ ਪੂਰਾ ਉਹਨਾਂ ਨੇ ਵਾਰ ਕਰਕੇ ਮੈਨੂੰ ਡੇਗਤਾ ਤੇ ਮੇਰੀ ਜੇਬ 'ਚੋਂ ਉਹਨਾਂ ਮੋਬਾਈਲ ਤੇ ਮੇਰੇ ਜੇਬ 'ਚ ਪੈਸੇ ਸੀ 20,000 ਰੁਪਏ ਸਮਥਿੰਗ, ਉਹ ਕੱਢ ਕੇ ਤੇ ਮੈਂ ਰੌਲਾ ਰੂਲਾ ਪਾਇਆ ਜਦੋਂ ਤੇ ਉਹ ਭੱਜ ਗਏ ਉਹ। ਜੀ। ਔਰ ਇਹ ਉਹ ਇੰਨੀ ਦੇਰ ਦੇ ਵਿੱਚ ਹੀ ਉਹਨਾਂ ਨੇ ਸਾਰੇ ਕਾਰਵਾਈ ਕਰਕੇ ਭੱਜ ਗਏ ਤੇ ਮੇਰੇ ਉਹਨਾਂ ਨੇ ਸਿਰ ਤੇ ਕਾਪਾ ਮਾਰਿਆ। ਇਹ ਵਾਹਿਗੁਰੂ ਦੀ ਕਿਰਪਾ ਬਚਾਅ ਹੋ ਗਿਆ ਵੀ ਮੇਰੇ। ਮੈਂ ਉਸ ਸਕੂਟਰ ਚੱਕਿਆ ਤੇ ਘਰੇ ਜਾ ਵੜਿਆ ਤੇ ਫਿਰ ਉਹ ਅੱਜ ਹਸਪੀਟਲ ਆਇਆ। ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵੀ ਜੇ ਆਹ ਚੀਜ਼ਾਂ ਹੋ ਰਹੀਆਂ ਤੇ ਪ੍ਰਸ਼ਾਸਨ ਕੀ ਕਰ ਰਿਹਾ ਹੈ? ਇੱਕ ਬੜੀ ਮੰਦਭਾਗੀ ਘਟਨਾ ਹੈ ਜਿਹੜੀ ਮੇਰੇ ਨਾਲ ਵਾਪਰੀ ਹੈ। ਇਹ ਅੱਜ ਜਾਨ ਬਚ ਗਈ ਹੈ ਮੇਰੀ, ਨਹੀਂ ਤਾਂ ਉਹਨਾਂ ਨੇ ਤਾਂ ਕੋਸ਼ਿਸ਼ ਕੀਤੀ ਸੀ ਵੀ ਸਿਰ ਤੇ ਜਿਵੇਂ ਕਾਪਾ ਮਾਰਿਆ ਸੀ ਵੀ ਉਹ ਲੁੱਟ ਤਾਂ ਲੈ, ਲੁੱਟਣ ਨਾਲ ਤਾਂ ਹੈ ਹੀ ਆ ਵੀ ਲੁੱਟ ਤਾਂ ਲੈ ਹੀ ਲਿਆ, ਨੁਕਸਾਨ ਤਾਂ ਮੇਰਾ ਕਰ ਹੀ ਦਿੱਤਾ ਉਹਨਾਂ ਨੇ, ਪਰ ਇਹ ਵੀ ਮੇਰੀ ਜਾਨ ਬਚ ਗਈ, ਮੇਰੀ ਅੱਖ ਵੀ ਬਚ ਗਈ, ਨਹੀਂ ਤਾਂ ਅੱਖ ਦੇ ਵਿੱਚ ਅੱਜ ਸੀ ਵੀ ਅੱਖ ਤੇ ਵਿੱਚ ਵੱਜ ਜਾਂਦਾ। ਤੇ ਹੁਣ ਇਹਨਾਂ ਨੇ ਡਾਕਟਰ ਸਾਹਿਬ ਨੇ ਮੇਰੇ ਸਟਿਚ ਲਾਏ ਹੈ।
ਬਹੁਤ ਮੰਦਭਾਗੀ ਘਟਨਾ ਹੈ ਇਹ। ਸਾਡੇ ਛੋਟੇ ਭਰਾ ਬੱਚੇ ਸਾਡੇ ਰੋਜ਼ ਸ਼ਾਮ ਨੂੰ ਇਸ ਲਈ ਆਉਂਦੇ ਆ। ਇਹ ਦੁਕਾਨ ਦੀ ਹੁਣ ਸੇਲ ਸਾਰਾ ਪੈਸਾ ਇਕੱਠਾ ਕਰਕੇ ਦੁਕਾਨ ਤੋਂ ਲੈ ਕੇ ਘਰ ਆਉਂਦੇ ਆ ਤੇ ਮੋਬਾਈਲ ਵੀ ਛੀਨ ਲਿਆ, ਪੈਸੇ ਵੀ ਜੋ ਜੇਬ ਸੀ ਕਿੰਨੇ ਸੀ ਮੈਨੂੰ ਨਹੀਂ ਪਤਾ ਜੀ, ਪਰ ਗੱਲ ਇਹ ਹੈ ਪ੍ਰਸ਼ਾਸਨ ਵਾਸਤੇ ਬੜੀ ਮੰਦਭਾਗੀ ਘਟਨਾ ਹੈ ਇਹ ਵੀ ਪ੍ਰਸ਼ਾਸਨ ਸਾਡਾ ਕਿਉਂ ਨਹੀਂ ਇਸ ਪਾਸੇ ਧਿਆਨ ਕਰ ਰਿਹਾ ਜੀ। ਵੀ ਐਸੀ ਐਸੀ ਘਟਨਾਵਾਂ ਰੋਜ਼ ਹਰ ਰੋਜ਼ ਹੁੰਦੀਆਂ ਸੀ ਹਰਨਾਲ ਰੋਡ ਤੇ, ਜਲਾਣਾ ਰੋਡ ਤੇ, ਦੋਨਾ ਰੋਡ ਤੇ, ਵੀ ਇੱਥੇ ਕਿਉਂ ਸਾਡੇ ਇਸ ਵਾਸਤੇ ਹੋ ਰਿਹਾ। ਕਾਈਂਡਲੀ Bhagwant mann ਜੀ ਵੀ ਕੋਈ ਨਾ ਕੋਈ ਸਾਡੇ ਸ਼ਹਿਰ ਵਾਸਤੇ ਜਾਂ ਪ੍ਰਸ਼ਾਸਨ ਵਾਸਤੇ ਜਾਂ ਸਾਡੀ ਸਟੇਟ ਵਾਸਤੇ ਕੋਈ ਜ਼ਰੂਰ ਧਿਆਨ ਕਰੋ।
ਦੇਖੋ, ਹਮਲਾ ਹੋਇਆ ਜੀ, ਬਹੁਤ ਮਾੜੀ ਗੱਲ ਹੈ ਜੀ। ਵਪਾਰੀ ਕਿਸੇ ਸੇਫ ਹੈ ਨਹੀਂਗਾ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ, ਕੁੱਲ ਬੰਦਾ ਪਰੇਸ਼ਾਨ ਹੈ।
ਜੀ।
ਤੇ ਹੁਣ ਵੀ ਚਲੋ ਘੰਟਾ ਹੋ ਗਿਆ, ਕੋਈ ਆਇਆ ਹੀ ਨਹੀਂ, ਪੈਰਵਾਈ ਕਰਨ ਵਾਸਤੇ ਵੀ ਨਹੀਂ ਆਇਆ ਹੈਗਾ।
ਜੀ, ਤੇ ਇਹ ਵਾਰਦਾਤਾਂ ਹੋ ਰਹੀਆਂ ਦਿਨੋਂ ਦਿਨ ਕੀ?
ਹਰ ਰੋਜ਼ ਵਾਰਦਾਤ ਹੋ ਰਹੀ ਹੈ ਜੀ, 150 ਪਿੱਛੇ ਹੀ ਵਾਰਦਾਤ ਹੋਈ ਜਾਂਦੀ ਹੈ। ਤੁਸੀਂ ਘਰੋਂ ਨਿਕਲਦੇ ਵੀ ਸੇਫ ਨਹੀਂ ਹੈਗੇ ਆਪਦੇ।